ਫਗਵਾੜਾ ਸ਼ਹਿਰ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਬਕਾ ਕੇਂਦਰੀ ਰਾਜ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਦੇ ਯਤਨਾਂ ਸਦਕਾ ਫਗਵਾੜਾ ਤੋਂ ਹੁਸ਼ਿਆਰਪੁਰ ਰੋਡ ਤੱਕ ਜਾਣ ਲਈ ਚਾਰ ਮਾਰਗੀ ਸੜਕ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ, ਜਿਸ ਦਾ ਉਦਘਾਟਨ ਸਾਬਕਾ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਅਤੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਡਾਇਰੈਕਟਰ ਮੈਡਮ ਪ੍ਰਿਯੰਕਾ ਮੀਨਾ, ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਵੱਲੋਂ ਰਿਬਨ ਕੱਟ ਕੇ ਅਤੇ ਹਰੀ ਝੰਡੀ ਦੇ ਕੇ ਕੀਤਾ ਗਿਆ। ਇਸ ਮੌਕੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਰਣਜੀਤ ਸਿੰਘ ਖੋਜੇਵਾਲ, ਅਵਤਾਰ ਸਿੰਘ ਮੰਡ, ਰਕੇਸ਼ ਦੁੱਗਲ ਤੋਂ ਇਲਾਵਾ ਸ਼੍ਰੀ ਸੋਮ ਪ੍ਰਕਾਸ਼ ਅਤੇ ਮੈਡਮ ਪ੍ਰਿਯੰਕਾ ਮੀਨਾ ਨੇ ਦੱਸਿਆ ਹੈ ਕਿ ਇਸ ਪ੍ਰੋਜੈਕਟ ਵਿੱਚ ਦੋ ਬਾਈਪਾਸ ਸ਼ਾਮਿਲ ਕੀਤੇ ਗਏ ਹਨ। ਪਹਿਲਾ ਬਾਈਪਾਸ ਫਗਵਾੜਾ ਵਿਖੇ ਲੁਧਿਆਣਾ ਤੋਂ ਜਲੰਧਰ ਰੋਡ ਦੀ ਪੈਂਦੇ ਪਿੰਡ ਜਮਾਲਪੁਰ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਫਗਵਾੜਾ ਬਾਈਪਾਸ ਨਾਲ ਜਾ ਮਿਲੇਗਾ, ਜਿਸ ਦੀ ਕੁੱਲ ਲੰਬਾਈ ਛੇ ਪੁਆਇੰਟ ਅੱਠ ਕਿਲੋਮੀਟਰ ਹੋਵੇਗੀ, ਜਦਕਿ ਦੂਸਰਾ ਬਾਈਪਾਸ ਹੁਸ਼ਿਆਰਪੁਰ ਵਿਖੇ ਪਿੰਡ ਮੰਡਲੀ ਬ੍ਰਾਹਮਣਾ ਤੋਂ ਸ਼ੁਰੂ ਹੋ ਕੇ ਊਨਾ ਰੋਡ ਤੱਕ ਬਣੇਗਾ। ਉਹਨਾਂ ਇਹ ਵੀ ਦੱਸਿਆ ਹੈ ਕਿ ਇਸ ਪ੍ਰੋਜੈਕਟ ਤੇ ਕੁੱਲ ਲਾਗਤ ਇੱਕ ਹਜ਼ਾਰ ਅਠਵੰਜਾ ਕਰੋੜ ਰੁਪਏ ਆਵੇਗੀ, ਜਦਕਿ ਜ਼ਮੀਨ ਐਕਵਾਇਰ ਕਰਨ ਤੇ ਪੰਜ ਸੌ ਕਰੋੜ ਰੁਪਇਆ ਖਰਚ ਆਵੇਗਾ। ਇਸ ਮੌਕੇ ਉਹਨਾਂ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਇਸ ਪ੍ਰੋਜੈਕਟ ਦੀ ਸ਼ੁਰੂਆਤ ਕਰਵਾਈ ਹੈ।
ਵਿਕਾਸ ਦੇ ਇਤਿਹਾਸ ਵਿੱਚ ਇੱਕ ਨਵਾਂ ਮੀਲ ਪੱਥਰ ਗੱਡਿਆ ਜਾ ਰਿਹਾ ਹੈ। ਬੜੇ ਲੰਬੇ ਸਮੇਂ ਤੋਂ ਮੰਗ ਸੀ ਕਿ ਫਗਵਾੜਾ ਹੁਸ਼ਿਆਰਪੁਰ ਫੋਰ ਲੇਨ ਸੜਕ ਸ਼ੁਰੂ ਕੀਤੀ ਜਾਵੇ। ਅੱਜ ਇਹਦੀ ਵਿਧੀਵਤ ਸ਼ੁਰੂਆਤ ਕਰ ਰਹੇ ਹਾਂ। ਇਹ ਤੋਂ ਪਹਿਲਾਂ ਕਿ ਨਿਤਿਨ ਗਡਕਰੀ ਜੀ, ਕੇਂਦਰੀ ਮੰਤਰੀ, ਉਹਨਾਂ ਨੇ ਇਹਦਾ ਨੀਂਹ ਪੱਥਰ ਰੱਖਿਆ ਸੀ। ਅੱਜ ਸਾਰੀ ਹਰਡਲ ਖਤਮ ਕਰਕੇ ਅੱਜ ਇਹ ਕੰਮ ਸ਼ੁਰੂਆਤ ਕਰ ਰਹੇ ਨੇ। ਇਹਦੇ ਪ੍ਰੋਜੈਕਟ ਡਾਇਰੈਕਟਰ ਮੈਡਮ ਮੀਨਾ ਜੀ, ਪ੍ਰਿਯੰਕਾ ਪ੍ਰਿਯੰਕ ਮੀਨਾ ਜੀ, ਉਹ ਆਏ ਨੇ। ਯੰਗ ਆਫੀਸਰ ਨੇ, ਮਿਹਨਤੀ ਨੇ, ਉਹਨਾਂ ਨੂੰ ਕੰਮ ਕਰਨ ਦਾ ਸ਼ੌਕ ਹੈ। ਜਲਦੀ ਤੋਂ ਜਲਦੀ ਇਹ ਕੰਮ ਕੰਪਲੀਟ ਕਰਾਂਗੇ। ਇਹ ਪ੍ਰੋਜੈਕਟ ਦੋ ਸਾਲਾਂ 'ਚ ਕੰਪਲੀਟ ਹੋਣਾ। ਇਹਦੇ ਵਿੱਚ ਦੋ ਬਾਈਪਾਸ ਨੇ। ਇੱਕ ਬਾਈਪਾਸ ਇੱਥੋਂ ਸ਼ੁਰੂ ਹੋ ਕੇ ਮੇਹੜੀ ਤੱਕ ਫਗਵਾੜੇ ਦਾ, ਇਸ ਤਰ੍ਹਾਂ ਹੁਸ਼ਿਆਰਪੁਰ ਦਾ ਜਿਹੜਾ ਬਾਈਪਾਸ ਹੈ ਊਨਾ ਰੋਡ ਤੱਕ ਬਣਨਾ, ਨਵਾਂ ਬਾਈਪਾਸ ਬਣਨਾ ਔਰ ਇੱਕ ਅਠਤਾਲੀ ਕਿਲੋਮੀਟਰ ਦੀ ਸੜਕ ਦੀ ਲੰਬਾਈ ਹੈ ਤੇ ਇਹਦੇ ਨਾਲ ਹੀ ਸਲਿੱਪ ਰੋਡ ਵੀ ਬਣਨੀ ਆ। ਕਿਤੇ ਓਵਰ ਬ੍ਰਿਜ ਬਣਨ ਦੀ ਲੋੜ ਹੈ, ਉਹ ਵੀ ਬਣੇਗਾ। ਉਹਦੇ ਤੁਹਾਨੂੰ ਜਿਹੜਾ ਪ੍ਰੈਸ ਨੋਟ ਡਿਟੇਲ ਦੇ ਦਾਂਗੇ। ਸਾਰੇ ਕੁਝ ਧਿਆਨ 'ਚ ਰੱਖ ਕੇ ਵਿਕਾਸ ਦੇ, ਤਾਂ ਕਿ ਕਿਸੇ ਨੂੰ ਕੋਈ ਹਰਡਲ ਨਾ ਹੋਵੇ, ਓਵਰ ਬ੍ਰਿਜ, ਅੰਡਰ ਬ੍ਰਿਜ ਸਾਰੇ ਦਿੱਤੇ ਗਏ ਨੇ। ਬੱਸ ਲੇਵਾਈ, ਟਰੱਕ ਲੇਵਾਈ, ਇਹ ਸਾਰਾ ਕੁਝ ਦਿੱਤਾ ਗਿਆ ਤਾਂ ਕਿ ਲੋਕਾਂ ਨੂੰ ਇਹਦਾ ਇੰਜੋਏ ਕਰ ਸਕਣ। ਬਹੁਤ ਇਹ ਸੌ ਕਿਲੋਮੀਟਰ ਦੀ ਸਪੀਡ ਤੇ ਇਹ ਪ੍ਰੋਜੈਕਟ ਡਿਜ਼ਾਈਨ ਕੀਤਾ ਗਿਆ ਤਾਂ ਕਿ ਲੋਕੀ ਸਮੇਂ ਸਿਰ ਆਪਣਾ ਸਮੇਂ ਦੀ ਬਚਤ ਵੀ ਹੋਵੇ, ਤੇਲ ਦੀ ਬਚਤ ਵੀ ਹੋਵੇ, ਲੋਕੀ ਇੰਜੋਏ ਕਰਨ। ਭਾਰਤ ਸਰਕਾਰ ਵੱਲੋਂ ਬਹੁਤ ਸਾਰੀਆਂ ਨੈਸ਼ਨਲ ਹਾਈਵੇ ਪੰਜਾਬ 'ਚ ਦਿੱਤੀਆਂ ਗਈਆਂ। ਬਹੁਤ ਤੇਜ਼ੀ ਨਾਲ ਕੰਮ ਚੱਲ ਰਿਹਾ ਚੱਲ ਰਿਹਾ ਫਗਵਾੜਾ ਵਾਸੀਆਂ ਨੂੰ ਬਹੁਤ ਬਹੁਤ, ਫਗਵਾੜਾ ਹੁਸ਼ਿਆਰਪੁਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਕਿ ਜਿਹੜੀ ਚਿਰੋਕਣੀ ਮੰਗ ਉਹਨਾਂ ਨੇ ਕੀਤੀ, ਉਹ ਪੂਰੀ ਹੋ ਰਹੀ ਹੈ। ਬਹੁਤ ਬਹੁਤ ਮਿਹਰਬਾਨੀ।
ਸਰ ਸਰ ਜਿਹੜੇ ਸਰਕਾਰੀ ਪ੍ਰੋਜੈਕਟ ਚੱਲ ਰਹੇ ਨੇ ਨੈਸ਼ਨਲ ਹਾਈਵੇ ਦੇ, ਪੰਜਾਬ ਦੇ ਵਿੱਚ ਅ, ਜ਼ਮੀਨ ਐਕਵਾਇਰ ਕਰਨ ਦੇ ਲਈ ਬੜੀ ਦਿੱਕਤ ਆਉਂਦੀ ਹੈ। ਇੱਥੇ ਕੀ ਇਦਾਂ ਲੋਕਾਂ ਦੇ ਨਾਲ ਕੋਈ ਸੰਪਰਕ ਹੋ ਸਕਿਆ ਕਿ ਜ਼ਮੀਨ ਐਕਵਾਇਰ ਕਰਨ ਲਈ ਦਿੱਕਤ ਨਾ ਆਏ?
ਇੱਥੇ ਜ਼ਮੀਨ ਸਾਰੀ ਐਕਵਾਇਰ ਹੋ ਚੁੱਕੀ ਹੈ। ਇੱਥੇ ਕੋਈ ਪ੍ਰੋਬਲਮ ਨਹੀਂ ਹੈ। ਸਾਰੇ ਦਾ ਸਾਰਾ ਪ੍ਰੋਜੈਕਟ ਕਲੀਅਰ ਹੈ।
ਸਰ, ਇੱਕ ਬੰਗਾ ਰੋਡ ਦੀ ਬੜੀ ਸਮੱਸਿਆ ਸਮੱਸਿਆ ਹੈ ਉਹ ਸੜਕ ਦੀ, ਉਹ ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਕਿਉਂਕਿ ਜਦੋਂ ਤੁਹਾਡੀ ਸਰਕਾਰ ਸੀ ਪਹਿਲਾਂ, ਉਸੇ ਟਾਈਮ ਦੀ ਸੜਕ ਬਣੀ ਉਹ ਆ, ਹੁਣ ਤਾਂ ਉੱਥੇ ਖੱਡੇ ਪਏ ਹੋਏ ਨੇ ਜੀ, ਬਹੁਤ ਬੁਰਾ ਹਾਲ ਹੈ।
ਦੇਖੋ, ਮੈਂ ਤੁਹਾਨੂੰ ਕਲੀਅਰ ਕਰਾਂ, ਜਿਹੜੀ ਬੰਗਾ ਰੋਡ ਸਟੇਟ ਰੋਡ ਹੈ, ਸਰਕਾਰ ਸਟੇਟ ਨੇ ਬਣਾਉਣੀ ਹੈ। ਇਸ ਤਰ੍ਹਾਂ ਜੰਡਿਆਲਾ ਰੋਡ ਵੀ ਸਟੇਟ ਦੀ ਸੀ। ਮੈਂ ਸੋਲਾਂ ਕਰੋੜ ਰੁਪਇਆ ਕਿਸੇ ਫੰਡ ਚੋਂ ਗਡਕਰੀ ਸਾਹਿਬ ਕੋਲ ਲਿਆ ਕੇ ਦਿੱਤਾ ਸੀ। ਪਰ ਪ੍ਰੋਬਲਮ ਇਹ ਹੈ, ਪੰਜਾਬ ਸਰਕਾਰ ਵੱਲੋਂ ਕੋਈ ਸਕੀਮ ਗਈ ਨਹੀਂ ਹੈ ਬਣਾਉਣ ਲਈ। ਮੈਂ ਅੱਗੇ ਵੀ ਕਿਹਾ ਸੀ ਵੀ ਇੱਕ ਵਾਰੀ ਬਣਾ ਕੇ ਭੇਜੋ ਤੇ ਮਨਜ਼ੂਰ ਮੈਂ ਕਰਾ ਕੇ ਦਊਂਗਾ। ਸੋਲਾਂ ਕਰੋੜ, ਵੀਹ ਕਰੋੜ ਜਿੰਨਾ ਲੱਗੇ ਮਨਜ਼ੂਰ ਕਰਾਵਾਂਗੇ, ਗਡਕਰੀ ਨੇ ਕਿਹਾ ਵੀ ਹੋਇਆ। ਪਰ ਇਹ ਪ- ਪੰਜਾਬ ਸਰਕਾਰ ਭੇਜਦੀ ਨਹੀਂ ਲਿਖ ਕੇ। ਸੀ ਐਸ ਆਰ ਕਿਹੜਾ ਫੰਡ ਹੁੰਦਾ, ਉਹਦੇ ਵਿੱਚ ਅਸੀਂ ਕਰਾ ਸਕਦੇ ਹਾਂ। ਅੱਗੇ ਕਰਾਇਆ ਵੀ ਸੋਲਾਂ ਕਰੋੜ, ਉਸ ਪ੍ਰੋਜੈਕਟ ਲਈ ਮਿਲਿਆ ਤੇ ਇਹਦੇ ਵੀ ਮਿਲ ਸਕਦਾ। ਪਰ ਸਰਕਾਰ ਦੀ ਨ- ਢਿੱਲ ਢਿ- ਢਿੱਲਾਪਣਾ ਹੈ। ਜੇ ਉਹ ਕਰ ਭੇਜ ਸਕਣ ਤਾਂ ਕੰਮ ਹੋ, ਸੜਕ ਪੈਸਾ ਦੀ ਕੋਈ ਸਮੱਸਿਆ ਨਹੀਂ ਹੋਏਗੀ।
ये जैसा कि होशियारपुर फगवाड़ा आपको पता है, आज हम उसी के सबके इनॉग्रेशन के लिए इकट्ठे हुए हैं। अड़तालीस किलोमीटर का हमारा प्रोजेक्ट है, दो साल की टाइमलाइन है। हमारे पास एक अच्छी टीम लगी हुई है इस प्रोजेक्ट पे काम करने के लिए, तो मैं उम्मीद हूँ हम दो साल से पहले ही आपको करके देंगे। बाकी प्रोजेक्ट के एग्जीक्यूशन के ड्यूरिंग अगर किसी भी तरह की दिक्कतें आएंगी, कुछ भी हिंड्रेंसेस होगी या लोगों की कुछ ऐसी डिमांडें होगी जो हमसे कुछ कमियां रह गई हैं, उसको भी हम पूरा करने की अपनी तरफ से पूरी कोशिश करेंगे। बाकी अभी तक हमारा इस प्रोजेक्ट में पोजीशन भी पूरा है, हंड्रेड परसेंट लैंड एक्वायर्ड है हमारी और आज की डेट में कोई ऐसी दिक्कत नहीं है, सब कुछ ठीक चल रहा है इस प्रोजेक्ट पे।
ਕੰਮ ਅੱਜ ਤੋਂ ਸਟਾਰਟ ਹੈ ਜੀ?
जी, काम आज से स्टार्ट है। आप देख ही रहे हैं, जैसे हमारे यहाँ पे मशीनरी खड़ी हुई है। एक टीम हमारी होशियारपुर साइड से लगी हुई है, दूसरी टीम यहाँ से शुरू कर रही है काम का।
दोनों साइड से?
जी, दोनों साइड से एक साथ।